ਉਹ ਤਾਂ ਵੱਡੀ ਯੂਨਿਟ ਹੈ ਜੀ, ਵੱਡੀ ਯੂਨਿਟ ਆਈ ਸੀ ਆਪਣੇ ਕੋਲ। ਇਹਦਾ ਪੱਤੇ ਤਾਂ ਹੈਗੇ ਸੀ, ਇਹਦਾ ਛੋਟਾ ਛੋਟੀ ਹੈ ਇੱਕ ਭੂਕਣਾ ਜਿਹਾ ਹੁੰਦਾ ਜਿਹੜਾ ਉਹ, ਇਹਦਾ ਪੱਤਾ ਨਹੀਂ ਸੀ ਮੰਗਾਇਆ ਹੈਗਾ, ਫਿਰ ਪਾਉਂਦੇ ਆਪਾਂ। ਛੋਟਾ ਜਿਹਾ ਪੱਤਾ ਇਹਦਾ ਆਹ। ਦੇਖਣ ਨੂੰ ਫੋਟੋ ਇਹਦਾ ਵੱਡਾ ਲੱਗਦਾ, ਪਰ ਬਿਲਕੁਲ ਛੋਟਾ ਜਿਹਾ ਮੈਗਨੇਟ ਇਹਦਾ ਸਪੀਕਰ ਵਾਂਗੂ। ਚਲੋ ਪਾਉਂਦੇ ਫਿਰ ਮੰਗਾ ਕੇ। ਆਪਾਂ ਇਹ ਕਰਤੀਆਂ ਕੰਪਲੀਟ। ਆਹ ਵੱਡੀ ਯੂਨਿਟ ਦਾ ਪੱਤਾ ਸੀਗਾ, ਇਹਦੇ ਵਿੱਚ ਪਾਇਆ, ਮੱਚਿਆ ਹੋਇਆ ਸੀਗਾ। ਇਹਦੇ ਕਨੈਕਸ਼ਨ ਆਪਾਂ ਬਾਹਰ ਕਰਤੇ। ਇੱਧਰੋਂ ਆ ਇਹਦੇ ਵਿੱਚ ਆ ਛੋਟਾ ਜਿਹਾ ਪੱਤਾ ਸੀ, ਇਹ ਛੋਟਾ ਜਿਹਾ ਪੱਤਾ ਇਹਦਾ ਸੀਗਾ, ਜਿਹੜਾ ਛੋਟਾ ਹਾਰਨ ਹੁੰਦਾ ਸੀ, ਐਮ ਟੀ ਸੀ ਦਾ ਲਿਖਿਆ ਹੋਇਆ ਸੀ ਇਹਦੇ ਉੱਤੇ। ਇਹਨੂੰ ਵੀ ਆਪਾਂ ਕੰਪਲੀਟ ਕਰਤਾ। ਚਲੋ ਇਹਨੂੰ ਆਪਾਂ ਹੁਣ ਰੱਖ ਦਿੰਦੇ ਹਾਂ ਦੋਸਤੋ। ਮਿਲਦੇ ਹਾਂ ਅਗਲੀ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ, thank you, ਧੰਨਵਾਦ।